ਆਹ ਬੀਬੀ ਦਾ ਸਮਝੌਤਾ ਹੋ ਗਿਆ ਆ ਤੇ 3-5 ਦਿਨ ਪੂਰੇ ਪੰਜਾਬ 'ਚ ਯਾਰ, ਮੈਂ ਕਿਹਾ ਪੂਰਾ ਪੰਜਾਬ ਹੀ ਹਿੱਲਿਆ ਰਿਹਾ। ਤੇ ਮੈਨੂੰ ਇਹ ਪਤਾ ਲੱਗਾ ਵੀ ਬੀਬੀ ਦੀ BIGG BOSS ਵਿੱਚ ਜਾਣ ਵਾਸਤੇ ਐਂਟਰੀ ਖੁੱਲ੍ਹ ਗਈ ਆ, ਹੈ ਨਾ। ਬਿੱਗ ਬੌਸ ਇੱਕ ਕੰਜਰਖਾਨੇ ਦਾ ਦੂਜਾ ਨਾਂ ਆ, ਕੰਜਰਾਂ ਦਾ ਘਰ। ਉੱਥੇ ਸਾਰੇ ਹਿੰਦੁਸਤਾਨ ਦੇ ਕੰਜਰ ਵਾੜੇ ਜਾਂਦੇ ਆ ਤੇ ਜਿਹੜਾ ਚੱਜ ਨਾਲ ਕੰਜਰਖਾਨਾ ਕਰਕੇ ਵਿਖਾ ਦਿੰਦਾ, ਉਹਦੀ ਬਿੱਗ ਬੌਸ 'ਚ ਐਂਟਰੀ ਹੋ ਜਾਂਦੀ, ਉਹ ਪੈਸੇ ਕਮਾ ਲੈਂਦਾ ਤੇ ਲੋਕਾਂ ਦੀ ਮੈਂਟੈਲਿਟੀ ਦਾ ਬੇੜਾ ਗਰਕ ਕੀਤਾ ਜਾਂਦਾ। ਤੇ ਮੈਨੂੰ ਕਿਸੇ ਨੇ ਦੱਸਿਆ, ਹੁਣ ਗੱਲ ਸੱਚੀ ਆ ਕਿ ਝੂਠੀ ਇਹ ਨਹੀਂ ਮੈਨੂੰ ਪਤਾ, ਵੀ ਇਹ ਬੀਬੀ ਦਾ ਬਿੱਗ ਬੌਸ ਵਿੱਚ ਚਾਂਸ ਬਣ ਚੁੱਕਾ ਆ, ਇਹਦੀ ਐਂਟਰੀ ਬਿੱਗ ਬੌਸ 'ਚ ਪੱਕਾ ਹੋਏਗੀ, ਕਿਉਂਕਿ ਏਡਾ ਵੱਡਾ ਮੁੱਦਾ ਕੋਈ ਵੀ ਕਿਸੇ ਵੀ ਸਟੇਟ ਵਿੱਚ ਪਿਛਲੇ 2-3 ਮਹੀਨੇ ਤੋਂ ਨਹੀਂ ਭਖਿਆ। ਇਸ ਤੋਂ ਪਹਿਲਾਂ ਤੁਹਾਨੂੰ ਪਤਾ ਕੁੱਲੜ ਪੀਜੇ ਵਾਲੇ ਨੇ ਆਪਣੀ ਘਰ ਵਾਲੀ ਦੀ ਨੰਗੀ ਬਣਾ ਕੇ ਤੇ ਉਹ ਬਿੱਗ ਬੌਸ 'ਚ ਗਿਆ ਸੀ ਤੇ ਲੋਕੀ ਉਹਨਾਂ ਨਾਲ ਫੋਟੋਆਂ ਖਿਚਾਉਂਦੇ। ਸਾਲਾ ਪੰਜਾਬੀਆਂ ਦੀ ਤੇ ਬੇਗੈਰਤ, ਗੈਰਤ ਹੀ ਮਰ ਚੁੱਕੀ ਪੰਜਾਬੀ ਲੋਕਾਂ ਦੀ, ਚੰਗੀ ਤਰ੍ਹਾਂ ਗੈਰਤ ਮਰ ਚੁੱਕੀ। ਹਰਿਆਣੇ ਦੇ ਲੋਕਾਂ 'ਚ ਗੈਰਤ ਹੈਗੀ ਆ, ਪਾਕਿਸਤਾਨੀ ਪੰਜਾਬ ਦੇ ਲੋਕਾਂ 'ਚ ਗੈਰਤ ਹੈਗੀ ਆ। ਜੇ ਆਹ ਹੋਈ ਕਿਸੇ ਕੁੜੀ ਦਾ ਕੇਸ 1970 ਤੋਂ ਪਹਿਲੋਂ ਹੋਇਆ ਹੁੰਦਾ ਤੇ ਪਿਓ ਨੇ ਫਾਹਾ ਲੈ ਲੈਣਾ ਸੀ। ਉਹ ਪਿਓ ਕੁੜੀ ਦਾ ਪਹਿਲੋਂ ਨੰਗੇ ਸਿਰ ਘੁੰਮਦਾ ਸੀ ਤੇ ਬਾਅਦ 'ਚ ਉਹ ਜਦੋਂ ਇੰਟਰਵਿਊਆਂ ਵਿੱਚ ਆਉਂਦਾ ਤੇ ਉਹ ਨੀਲਾ ਪਰਨਾ ਨਿਹੰਗਾਂ ਨਾਲ ਬੰਨ੍ਹ ਕੇ ਇੰਟਰਵਿਊ 'ਚ ਆਉਣ ਲੱਗ ਪਿਆ। ਹੱਦ ਹੋ ਗਈ ਯਾਰ। ਚੰਗਾ ਤੇਰੀ ਕੁੜੀ ਨੇ ਓਲੰਪਿਕ 'ਚੋਂ ਮੈਡਲ ਲਿਆਂਦਾ ਵੀ ਤੂੰ ਹੁਣ ਨੀਲਾ ਪਰਨਾ ਬੰਨ੍ਹ ਕੇ ਇੰਟਰਵਿਊ ਦੇਣੀ ਆ, ਹੈਂ? ਤੇ ਕੰਜਰਖਾਨਾ ਵਧਦਾ ਵੇਖ ਕੇ ਮਤਲਬ, ਅੱਛਾ, ਅੱਧੇ ਪੰਜਾਬ ਦੇ ਕਿਸਾਨ ਡੁੱਬੇ ਪਏ ਆ, ਘਰ ਡੁੱਬ ਗਏ ਕਿਸਾਨਾਂ ਦੇ, ਲੋਕਾਂ ਨੂੰ ਉਹਨਾਂ ਨਾਲ ਕੋਈ ਨਹੀਂ। ਇੱਕ ਵਕੀਲ ਬੀਬੀ, ਉਹ ਕਹਿੰਦੀ ਹੈ ਸਮਝੌਤਾ ਕਿਉਂ ਹੋ ਗਿਆ, ਮੈਂ ਤਾਂ ਕੇਸ ਲੜਨਾ ਸੀ, ਹੈਂ, ਉਹਨੇ ਫੇਮਸ ਹੋਣਾ ਸੀ ਕੇਸ ਲੜ ਕੇ। ਇੱਕ ਉਹ ਟੂਟੀ ਬਦਮਾਸ਼ ਚਵਲ ਜਿਹਾ, ਉਹ ਧਮਕੀਆਂ ਦੇਈ ਜਾਂਦਾ ਵੀ ਤੂੰ ਹੁਣ ਬਚ ਕੇ ਰਹੀਂ ਮੁੰਡਿਆ ਰਫਤਾਰ ਰਾਏ, ਤੂੰ ਬਚ ਕੇ ਰਹੀਂ ਹੁਣ, ਤੈਨੂੰ ਮੈਂ ਛੱਡਣਾ ਨਹੀਂ ਹੈਗਾ। ਤੇ ਉਹ ਬਾਅਦ ਚ ਪਤਾ ਲੱਗਾ ਵੀ ਇਹ ਤੇ ਆਪ ਆਪਣੇ ਦੋਸਤਾਂ ਦੀਆਂ ਭੈਣਾਂ ਦੀਆਂ ਵੀਡੀਓ ਐਡਿਟ ਕਰ ਕਰਕੇ ਪਾਉਂਦਾ ਰਿਹਾ ਆ। ਹੈਂ, ਹੱਦ ਹੋ ਗਈ, ਪੰਜਾਬ ਦਾ ਇੰਨਾ ਬੇੜਾ। ਉਹ ਯਾਰ, ਕਿਹੋ ਜਿਹਾ ਸਮਾਜ ਪੰਜਾਬ ਦਾ ਸਿਰਜਿਆ ਗਿਆ। ਅੱਛਾ, ਬਿੱਗ ਬੌਸ ਵਿੱਚ ਜਿਹੜਾ ਕੰਜਰਖਾਨਾ ਕਰੂ, ਉਹ ਹੀ ਬਿੱਗ ਬੌਸ 'ਚ ਉਹਦੀ ਹੀ ਐਂਟਰੀ ਹੋ ਜੂ। ਉਹ ਗੁਰਚਰਨ ਸਿੰਘ ਸੋਢੀ, ਉਹਨੇ ਘਰੋਂ, ਉਹਨੇ ਬਿੱਗ ਬੌਸ 'ਚ ਐਂਟਰੀ ਕਰਾਉਣੀ ਸੀ ਤੇ ਉਹਨੇ ਕੀ ਕੀਤਾ ਵੀ ਉਹ ਗਾਇਬ ਹੋ ਗਿਆ। ਹੈਗਾ ਉਹ ਘਰ ਹੀ ਸੀ, ਉਹਦਾ ਪਿਓ ਵੀ ਝੂਠ ਬੋਲਦਾ ਸੀ, ਹੈਗਾ ਉਹ ਘਰ ਹੀ ਸੀ।
ਤੇ ਉਹ ਗਾਇਬ ਹੋ ਗਿਆ। ਬਾਅਦ 'ਚ ਜਦੋਂ ਲੱਭਿਆ, ਲੋਕਾਂ ਲਾਹਨਤਾਂ ਪਾਈਆਂ, ਅਖੇ ਮੈਂ ਗੁਰਦੁਆਰਿਆਂ ਦੇ ਦਰਸ਼ਨ ਕਰਨ ਗਿਆ ਸੀ। ਉਹ ਯਾਰ, ਤੂੰ ਕਿਹੜੇ ਗੁਰਦੁਆਰੇ ਚਲਾ ਗਿਆ? ਕਿਹੜਾ ਹਿਮਾਲਿਆ ਦੇ ਪਰਬਤਾਂ 'ਚ ਗੁਰਦੁਆਰਾ ਬਣਿਆ ਹੋਇਆ ਆ? ਅਖੇ ਮੈਂ ਲੁਧਿਆਣੇ ਦੇ ਗੁਰਦੁਆਰਾ ਸਾਹਿਬ ਗਿਆ ਸੀ। ਇਤਿਹਾਸ ਪਤਾ ਨਹੀਂ ਲੁਧਿਆਣੇ ਕਿਹੜਾ ਇਤਿਹਾਸਕ ਗੁਰਦੁਆਰਾ ਆ। ਮਤਲਬ ਕੰਜਰਖਾਨਾ ਸਾਡੇ ਪੰਜਾਬ 'ਚ ਇਸ ਟਾਈਮ ਟੌਪ ਤੇ ਆ, ਟੌਪ ਤੇ। ਉਹ ਕਰਨ ਕਿਹੜਾ ਕੁੰਦਰਾ, ਉਹ ਪੰਜਾਬ ਬੰਬੇ ਉਹਨੂੰ ਲੋਕੀ ਲਾਹਨਤਾਂ ਪਾਉਂਦੇ ਆ, ਕੋਈ ਕੋਲ ਨਹੀਂ ਖੜ੍ਹਾ ਕਰਦਾ। ਉਹ ਮੂੰਹ ਆਪਣਾ ਰੁਮਾਲ ਨਾਲ ਬੰਨ੍ਹ ਕੇ ਤੇ ਫੇਰ ਘੁੰਮਦਾ ਆ ਉੱਥੇ ਬੰਬੇ। ਇੱਥੇ ਉਹਦੀ ਇੱਜ਼ਤ ਹੋ ਰਹੀ ਆ। ਉਹ ਗੁਰਦੁਆਰੇ ਜਾਂਦਾ, ਉੱਥੇ ਲੋਕੀ ਉਹਨੂੰ ਮੱਥੇ ਫੋਟੋਆਂ ਖਿਚਾਉਂਦੇ, ਯਾਰ ਕਿਹੜੇ ਬੰਦੇ ਨਾਲ ਫੋਟੋਆਂ ਖਿਚਾ ਰਿਹਾ, ਜਿਹੜਾ ਲੋਕਾਂ ਦੀਆਂ ਕੁੜੀਆਂ ਦੀਆਂ ਧੋਖੇ ਨਾਲ ਨੰਗੀਆਂ ਵੀਡੀਓ ਬਣਾਉਂਦਾ ਰਿਹਾ ਹੈ। ਹੱਦ ਹੋ ਗਈ ਯਾਰ, ਇਸ ਤੋਂ ਵੱਧ ਕੀ ਗਰਕਣਾ ਅਸੀਂ ਯਾਰ, ਇਸ ਤੋਂ ਵੱਧ ਕੀ ਗਰਕਣਾ? ਬੜੇ ਵੱਡੇ ਲੈਵਲ ਦਾ ਯਾਰ ਅਸੀਂ ਪੰਜਾਬੀ ਗਰਕ ਚੁੱਕੇ ਹਾਂ, ਬੜੇ ਵੱਡੇ ਲੈਵਲ ਤੇ। ਔਰ ਜਿੰਨੀਆਂ ਖੱਚਾਂ ਸਾਰੀਆਂ ਮਜ਼ੇ ਲੈ ਰਹੀਆਂ ਪੰਜਾਬ 'ਚ, ਕਿਰਤੀ ਭਾਵੇਂ ਉਹ ਕਿਸਾਨ ਆ, ਭਾਵੇਂ ਉਹ ਮਜ਼ਦੂਰ ਆ, ਉਹ ਵਿਚਾਰਾ ਦੋ ਟਾਈਮ ਦੀ ਰੋਟੀ ਤੋਂ ਔਖਾ। ਹਰ ਇਮਾਨਦਾਰ ਬੰਦਾ ਭਾਵੇਂ ਉਹ ਕਿਸੇ ਵੀ ਪੋਸਟ ਤੇ ਲੱਗਾ ਆ, ਉਹ ਦੋ ਟਾਈਮ ਦੀ ਰੋਟੀ ਬੜੀ ਮੁਸ਼ਕਲ ਨਾਲ ਕਮਾ ਕੇ ਖਾ ਪਾਉਂਦਾ। ਜਿੰਨੇ ਚੋਰ, ਉਚੱਕੇ, ਠੱਗ, ਚੋਰ, ਫਰੌਡੀਏ, ਨੀਚ ਲੋਕ ਸਾਰੇ ਮਜ਼ੇ ਲੈਣ ਡਏ ਪੰਜਾਬ 'ਚ। ਪੰਜਾਬ ਦਾ ਕੋਈ ਹੱਦ ਹੋ ਗਈ ਯਾਰ, ਹੱਦ ਹੋ ਗਈ। ਜਿੰਨੇ ਉਹ ਫਰੌਡੀਏ ਸਾਰੇ ਭਗਤ ਸਿੰਘ ਬਣੇ ਹੋਏ ਆ, ਲੋਕਾਂ ਨੂੰ ਉੱਲੂ ਬਣਾ ਬਣਾ ਕੇ ਲੋਕੀ ਉਹਨਾਂ ਨੂੰ ਸਪੋਰਟ ਕਰਨ ਡਏ ਆ। ਗੁਰਦੁਆਰਿਆਂ 'ਚ ਯਾਰ ਸ਼ਰੇਆਮ ਬੱਚਿਆਂ ਦੇ ਯੌਨ ਸ਼ੋਸ਼ਣ ਦੇ ਵੀਡੀਓ ਸਾਹਮਣੇ ਆਏ। ਜੇ ਸਟੇਟ ਵਿੱਚ ਉੱਥੋਂ ਦੇ ਧਾਰਮਿਕ ਸਥਾਨਾਂ ਵਿੱਚ ਹੀ ਆਹ ਕੰਮ ਚੱਲ ਪਏ ਯਾਰ, ਉੱਥੋਂ ਦਾ ਸਮਾਜ ਕਿਹੋ ਜਿਹਾ ਹੋਊਗਾ ਯਾਰ, ਤੁਸੀਂ ਖੁਦ ਸੋਚ ਲਓ। ਇਸ ਬੀਬੀ ਤੇ ਹਰ ਬੰਦਾ, ਹਰ ਟੁੱਚਾ ਬੰਦਾ, ਇਹਨਾਂ ਧੱਕਾ ਹੋਇਆ, ਇਹਨੂੰ ਇਨਸਾਫ ਦਿਵਾਉਣਾ। ਤੇ ਉਹ ਜਿਹੜੇ ਕਿਸਾਨ ਯਾਰ ਡੁੱਬੇ ਪਏ ਆ, ਉਹਨਾਂ ਦੀਆਂ ਵੀ ਕੁੜੀਆਂ, ਉਹਨਾਂ ਨੂੰ ਇਨਸਾਫ ਦਵਾ ਲਓ। ਉਹਨਾਂ ਵਾਸਤੇ ਕੋਈ ਕਿਸਾਨ ਡੁੱਬਣ ਕੁਛ ਨਹੀਂ ਹੁੰਦਾ, ਕੋਈ ਗੱਲ ਨਹੀਂ, ਇਹਨੂੰ ਇਨਸਾਫ ਦਿਵਾਉਣਾ। ਇਹਨੂੰ ਜੀ ਨਸ਼ਾ ਖਵਾ ਕੇ ਇਹਨਾਂ ਧੋਖਾ ਕਰਤਾ ਯਾਰ। ਉਹ ਵੀਡੀਓ ਜਿਹੜੀਆਂ ਸ਼ਰੇਆਮ ਨੈੱਟ ਤੇ ਘੁੰਮਣ ਡੀਆਂ, ਉਹ 'ਚ ਉਹਨੇ ਨਸ਼ਾ ਕੀਤਾ ਹੋਇਆ ਆ। ਔਰ ਉਹ ਮੁੰਡੇ ਤੇ ਵੀ ਝੂਠਾ ਆਰੋਪ ਲਾਇਆ ਗਿਆ ਆ। ਉਹ ਪਤਾ ਨਹੀਂ ਕਿੰਨਿਆਂ ਨਾਲ ਕੀ ਕੁਛ ਉਹਦਾ ਚੱਲਦਾ ਸੀ, ਕਦੋਂ ਦੀ ਉਹ ਵੀਡੀਓ ਸੀ। ਅੱਜ ਦੀ ਉਹਦੀ ਉਮਰ ਦੇਖੋ ਤੇ ਉਦੋਂ ਦੀ ਉਮਰ ਦੇਖੋ ਤਾਂ ਲੱਗਦਾ ਵੀ 3-4 ਸਾਲ, 5 ਸਾਲ ਪੁਰਾਣੀ ਵੀਡੀਓ ਆ। ਨਾ ਉਸ ਸ਼ਰੀਫ ਖਾਨਦਾਨ ਦਾ ਲੱਗ ਗਿਆ, ਉਹ ਮੁੰਡੇ ਦਾ ਲੱਗ ਗਿਆ। ਉਹ ਮੁੰਡਾ ਵਿਚਾਰਾ ਬੋਲਿਆ ਵੀ ਨਹੀਂ। ਤੇ ਆਹ ਰਫਤਾਰ ਰਾਏ ਵਰਗੇ ਟੱਟੀ ਬਦਮਾਸ਼, ਇਹ ਧਮਕੀਆਂ ਦੇਣ ਲੱਗ ਪਏ ਵੀ ਹੁਣ ਤੂੰ ਬਚ ਜਾ ਹੁਣ ਬਸ, ਹੁਣ ਤੂੰ ਪਿੰਡੋਂ ਸੋਚ ਕੇ ਨਿਕਲੀਂ ਬਸ, ਮੈਂ ਤੈਨੂੰ ਹੁਣ ਛੱਡਣਾ ਨਹੀਂ। ਤੇ ਆਪ ਇਹ ਖੱਚ ਲੋਕ ਜਿਨ੍ਹਾਂ ਦੇ ਘਰ ਰੋਟੀ ਖਾਂਦਾ ਸੀ, ਉਹਨਾਂ ਦੇ ਘਰ ਦੀਆਂ ਕਹਿੰਦੇ ਵੀ ਲੜਕੀਆਂ ਦੀਆਂ ਇਹ ਵੀਡੀਓ ਬਣਾਉਂਦਾ ਰਿਹਾ ਆ। ਯਾਰ, ਮੈਂ ਇੱਕ ਗੱਲ ਸੋਚੀ ਵੀ ਆ, ਜਿਹੜੇ ਗੈਂਗਸਟਰ ਗੁੰਗਸਟਰ ਜੇ, ਇਹ ਤਾਂ ਵਿਚਾਰੇ ਐਵੇਂ ਬਦਨਾਮ ਆ, ਇਹ ਤੇ ਆਪਣੀਆਂ ਜ਼ਿੰਦਗੀਆਂ ਖਰਾਬ, ਇਹ ਤੇ ਐਵੇਂ, ਇਹ ਜਿਹੜੇ ਆ ਰੀਲਾਂ ਵਾਲੇ ਖੱਚਾਂ ਨਾ, ਅਸਲੀ ਇਹ ਕ੍ਰਿਮੀਨਲ ਆ। ਆਹ ਜਿਹੜੇ ਰੀਲਾਂ ਤੇ ਲੋਕਾਂ ਨੂੰ ਉੱਲੂ ਬਣਾਉਂਦੀਆਂ ਜਿੰਨੀਆਂ ਖੱਚਾਂ, ਇੱਕ ਉਹ ਤੂਫਾਨ ਸਿੰਘ, ਉਹ ਸ਼ਕਲੋਂ ਹੀ ਖੱਚ ਲੱਗਦਾ, ਬਾਣਾ ਪਾਇਆ ਹਾ ਉਹਨੇ, ਲੋਕੀ ਉਹਨੂੰ ਮੱਥੇ ਟੇਕਦੇ ਆ। ਹੱਦ ਤੋਂ ਬਾਹਰ ਆ ਕੰਮ ਯਾਰ, ਹੱਦ ਤੋਂ ਬਾਹਰ ਆ ਕੰਮ ਪੰਜਾਬ 'ਚ। ਇਸ ਦੇਸ਼ 'ਚ ਪੈਦਾ ਹੋਏ ਆ, ਇੱਥੇ ਰਹਿੰਦੇ ਆ। ਇਹ ਕਿਹਾ ਜਿਹੜਾ ਗੁਲਾਮ, ਅਸੀਂ ਗੁਲਾਮ ਆ, ਉਹ ਯਾਰ ਪੰਜਾਬ ਤੋਂ ਬਾਹਰ ਯੂਪੀ ਬਿਹਾਰ 'ਚ ਪੰਜਾਬੀਆਂ ਕੋਲ ਜ਼ਿਆਦਾ ਜ਼ਮੀਨ ਆ, ਬੰਬੇ 'ਚ ਤੀਜੇ ਨੰਬਰ ਤੇ ਰਿਚ ਪੰਜਾਬੀ ਆ, ਟਰਾਂਸਪੋਰਟ ਪੰਜਾਬ ਦੀ ਸਭ ਤੋਂ ਜ਼ਿਆਦਾ ਪੰਜਾਬੀਆਂ ਕੋਲ ਆ, ਸਾਰੀ ਪੰਜਾਬ ਦੀ ਪੰਜਾਬੀਆਂ ਦੀ ਪ੍ਰਾਪਰਟੀ ਹਿੰਦੁਸਤਾਨ 'ਚ ਆ। ਫਿਰ ਵੀ ਇਹ ਜਿਹੜੇ ਉਹ ਫੰਡ ਇਕੱਠੇ ਕਰਨ ਵਾਲਾ ਗੈਂਗ, ਅਸੀਂ ਗੁਲਾਮ ਆ, ਲੋਕਾਂ ਨੂੰ ਉੱਲੂ ਬਣਾਉਂਦੇ ਰਹਿੰਦੇ ਆ। ਪਤਾ ਨਹੀਂ ਯਾਰ ਸਾਡੇ ਸੱਚ ਯੁੱਗ ਕਦੋਂ ਆਊਗਾ। ਕਲਯੁੱਗ ਕਹਿੰਦੇ ਹੁੰਦੇ ਜਦੋਂ ਕਾਲੇ ਲੋਕਾਂ ਦਾ, ਘਟੀਆ ਲੋਕਾਂ ਦਾ ਰਾਜ ਹੋਵੇ, ਉਹਨੂੰ ਕਲਯੁੱਗ ਕਹਿੰਦੇ ਆ। ਤੇ ਸਤਯੁੱਗ ਉਹਨੂੰ ਕਹਿੰਦੇ ਜਦੋਂ ਸੱਚੇ ਲੋਕ ਸਿਸਟਮ ਚਲਾਉਣ ਤੇ ਸੱਚ ਦਾ ਵਰਤਾਰਾ ਹੋਵੇ, ਉਹਨੂੰ ਸੱਚਯੁੱਗ ਕਹਿੰਦੇ ਆ। ਮੈਂ ਕਿਤੇ ਪੜ੍ਹਿਆ ਸੀ ਵੀ ਪੰਜਾਬ 'ਚ ਨਾ ਸੇਠ ਹੁੰਦੇ ਸੀ, ਸੇਠ ਗੰਗਾ ਰਾਮ, ਸੇਠ ਮੇਲਾ ਰਾਮ, ਇਹ ਤਾਂ ਬੜੇ ਸੇਠ ਹੋਏ। ਜਿਹੜੇ ਰਾਜ ਕਪੂਰ ਹੋਣੀ ਆ ਨਾ, ਇਹ ਵੀ ਸੇਠਾਂ ਦੀ ਫੈਮਿਲੀ ਚੋਂ, ਉਹ ਨਾ ਇਕੋਨਮੀ ਪੰਜਾਬ ਦੀ ਉਹੀ ਸੰਭਾਲਦੇ ਸੀ ਤੇ ਬੜੇ ਇਮਾਨਦਾਰ ਬੰਦੇ ਹੁੰਦੇ ਸੀ। ਉਹ ਨਾਨਕ ਜੀ ਨੂੰ ਮੰਨਦੇ ਸੀ ਤੇ ਕਿਸਾਨ ਫਸਲਾਂ ਬੀਜਦੇ ਸੀ, ਮਜ਼ਦੂਰ ਕੰਮ ਕਰਦੇ ਸੀ ਤੇ ਸੇਠ ਸਾਰੀ ਇਕੋਨਮੀ ਸੰਭਾਲਦੇ ਹੁੰਦੇ ਸੀ ਤੇ ਉਹ ਅੰਗਰੇਜ਼ਾਂ ਨੇ ਉਹ ਸਾਰੇ ਫੇਲ ਕਰਤੇ। ਕਹਿੰਦੇ ਉਦੋਂ ਤੇ ਮਹਾਰਾਜਾ ਰਣਜੀਤ ਸਿੰਘ ਦਾ ਟਾਈਮ ਇਹ ਬੜੇ ਵਧੀਆ ਟਾਈਮ ਸੀ। ਆਹ 1980 ਤੋਂ ਬਾਅਦ ਤੇ ਯਾਰ ਪੋਲਿਟਿਕਸ ਨੇ ਇਹੋ ਜਿਹਾ ਬੇੜਾ ਗਰਕ ਕੀਤਾ ਸਾਡਾ ਕਿ ਸਾਡੇ ਖੱਚ ਖਾਨਾ ਹੀ ਹੋ ਗਿਆ ਯਾਰ, ਸਾਡੇ 'ਚ ਖੱਚ ਖਾਨਾ ਹੀ ਹੋ ਗਿਆ। ਧੰਨਵਾਦ ਵੀਰੋ, ਧੰਨਵਾਦ ਯਾਰ। ਨਹੀਂ ਰਹਿ ਹੁੰਦਾ ਤੇ ਬੋਲੀ ਦਾ ਯਾਰ, ਕੀ ਕਰੀਏ।